ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਦੇ ਵਿੱਚ ਤੁਹਾਡਾ ਸਵਾਗਤ ਹੈ ਸੱਜਣੋ। ਅੱਜ ਦੀ ਵਿਜ਼ਿਟ ਪਿੰਡ ਆਸਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਪਹੁੰਚ ਚੁੱਕੇ ਹਾਂ। ਘਰੇਲੂ ਘਰ ਦੇ ਵਿੱਚ ਚਾਰ ਵਹਿੜਾਂ ਲੈ ਕੇ ਆਏ ਆ। ਵੀਰ ਦਾ ਬਾਹਰ ਦਾ ਕੋਈ ਵੀਜ਼ਾ ਆ ਗਿਆ, ਕੈਨੇਡਾ ਜਾ ਰਿਹਾ ਹੈ। ਸਤਿਗੁਰੂ ਇਹਨੂੰ ਤਰੱਕੀਆਂ ਬਖਸ਼ੇ। ਤੇ ਜਿਹੜੇ ਪਸ਼ੂ ਘਰੇ ਉਹਨਾਂ ਦੇ ਬਜ਼ੁਰਗਾਂ ਤੋਂ ਨਹੀਂ ਸਾਂਭੇ ਜਾਂਦੇ, ਇਸ ਕਰਕੇ ਸੇਲ ਤੇ ਕਰਤੇ ਸਾਰੇ। ਠੀਕ ਆ ਜੀ ਸੱਜਣੋ, ਤੇ ਰੇਟ ਬਿਲਕੁਲ ਜਾਇਜ਼ ਵੀਰ ਨੇ ਕਰਤੇ ਆ। ਟਾਈਮ ਸਿਰ ਇਹ ਮੇਲਾ ਲੁੱਟ ਲਿਓ, ਤੁਹਾਡੇ ਲੁੱਟਣ ਵਾਲਾ ਏ। ਜਿੰਨੇ ਘਰੇ ਰੱਖਣੀਆਂ ਉਹਨੂੰ ਬਿਹਤਰ ਚੰਗੀਆਂ, ਠੀਕ ਆ। ਉਹ ਮਜਬੂਰੀ ਆ ਹੁੰਦੀ ਕੋਈ, ਤੇ ਇਸ ਕਰਕੇ ਜਾਇਜ਼ ਕੀਮਤ ਦੇ ਆਂਦਾ ਦੇ ਦੇਣੀਆਂ, ਠੀਕ ਆ। ਜੋ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਉਹਨੂੰ ਆਲ ਸੈੱਟ ਕਰਨਾ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦ ਮਿਲ ਸਕੇ। ਤੇ ਆਓ ਕਰੀਏ ਵਧੇਰੇ ਜਾਣਕਾਰੀ ਲਈਏ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਆਪਣੀ ਨਰਖ ਪਰਖ ਕਰਕੇ ਚੋ ਕੇ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਇਓ, ਪੈਸੇ ਲਾਉਣੇ ਤਾਂ। ਹਾਂ, ਆਓ ਲਈਏ ਜਾਣਕਾਰੀ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਠੀਕ ਠਾਕ ਆ?
ਹਾਂਜੀ, ਵਧੀਆ ਵਧੀਆ ਜੀ।
ਤੇ ਹੋਰ ਕੀ ਨਾਮ ਹੈ?
ਵਧੀਆ ਵਧੀਆ ਵੀਰ ਜੀ, ਠੀਕ ਹੈ। ਸੁਖਰਾਜ ਸਿੰਘ ਵੀਰ ਜੀ।
ਪਰਨਾ ਦੇ ਸੁਖਰਾਜ ਸਿੰਘ, ਠੀਕ ਆ।
ਹਾਂਜੀ ਹਾਂਜੀ।
ਤੇ ਬਾਈਕਾਂ ਤੇ ਰਹਿੰਦੇ ਬਾਹਰ?
ਹਾਂਜੀ, ਬਾਈਕਾਂ ਤੇ ਰਹੀਦਾ ਵੀਰ ਜੀ ਬਾਹਰ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਪਿੰਡ?
ਪਿੰਡ ਆਸਲਤੜ, ਤਹਿਸੀਲ ਪੱਟੀ।
ਅੱਛਾ ਜੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ। ਹਾਂਜੀ, ਜ਼ਿਲ੍ਹਾ ਤਰਨਤਾਰਨ।
ਮੋਬਾਈਲ ਨੰਬਰ ਕੀ ਆ ਆਪ ਜੀ ਦਾ?
ਪਚਾਨਵੇਂ ਨੌ ਉਨੱਤੀ ਅੱਸੀ ਨੌ ਪੈਂਹਠ।
ਠੀਕ ਆ।
ਹਾਂਜੀ ਹਾਂਜੀ।
ਤੇ ਫਿਰ
ਵੀਰ ਜੀ, ਚਾਰ ਗਾਵਾਂ ਲੈ ਕੇ ਆਏ ਆ, ਬਿਲਕੁਲ ਜਾਇਜ਼ ਰੇਟ ਆ। ਘਰ ਦੀਆਂ ਗਾਵਾਂ, ਬਾਹਰੋਂ ਨਹੀਂ ਕੋਈ, ਆਪਾਂ ਸਾਰੀਆਂ ਘਰ ਦੀਆਂ। ਮਜਬੂਰੀ ਮਤਲਬ ਕਿ ਵੀਜ਼ਾ ਆ ਗਿਆ ਆਪਣਾ ਕੈਨੇਡਾ ਦਾ ਤਾਂ ਆਪਾਂ ਬਾਹਰ ਜਾਣਾ, ਇਸ ਕਰਕੇ ਮਤਲਬ ਕਿ।
ਠੀਕ ਆ। ਚਲੋ ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ੇ, ਗੁਰੂ ਰਾਮਦਾਸ ਸਾਹਿਬ।
ਹਾਂਜੀ
ਤੇ ਚਲੋ ਤਰੱਕੀਆਂ ਕਰਨੇ ਆ ਇਸੇ ਤਰ੍ਹਾਂ ਹੀ।
ਹਾਂਜੀ ਹਾਂਜੀ।
ਇੱਥੇ ਵੇਖ ਲਿਆ ਮਿੱਟੀ ਨਾਲ ਮਿੱਟੀ ਹੋ ਗਏ, ਕੁਛ ਨਹੀਂ ਇੰਨਾ ਚੋਂ ਬਚਦਾ।
ਹਾਂਜੀ ਹਾਂਜੀ।
ਤੇ ਬਾਹਰ ਦੇ ਪੈਸੇ ਨਾਲ ਖੀਰੀ ਪੂਰੀ ਪੈਂਦੀ ਜਿਹੜਾ ਕੋਈ ਸਰਕਾਰੀ ਨੌਕਰੀ ਤੇ ਆ। ਹੂੰ ਜੱਟ ਦੀ ਜੂਨ ਬੁਰੀ, ਠੀਕ ਆ, ਤੜਫ ਤੜਫ ਮਰ ਜਾਣਾ, ਠੀਕ ਆ।
ਹਾਂਜੀ ਹਾਂਜੀ।
ਇਹ ਸਾਡੀ ਜਿਹੜੀ ਜੂਨ ਆ, ਸਾਨੂੰ ਤੇ ਸਾਰੇ ਹੀ ਬਿੱਛੂ ਚੰਬੜੇ ਆ, ਖਾਣ ਵਾਲੇ ਆ। ਤੇ ਜਿਹੜੀ ਜੱਟ ਦੀ ਜੂਨ ਆ, ਸਾਰਿਆਂ ਨੂੰ ਕਿਸਾਨ ਖਵਾਉਂਦਾ ਏ। ਬੜੀਆਂ ਲਾਠੀ ਚਾਰਜ ਬੜਾ ਕੁਛ ਕਿਸਾਨਾਂ ਨਾਲ ਹੁੰਦਾ ਏ, ਅਜੇ ਤੱਕ ਕੋਈ ਇਨਸਾਫ ਨਹੀਂ ਸਾਨੂੰ ਮਿਲਦਾ। ਤੇ ਜੱਟ ਦੀ ਜੂਨ ਹੀ ਬੁਰੀ ਆ।
ਹਾਂਜੀ ਹਾਂਜੀ।
ਤੇ ਚਲੋ ਜੱਟ ਹੀ ਸਾਰਿਆਂ ਨੂੰ ਖਵਾਉਂਦਾ ਏ ਤੇ ਜੱਟ ਹੀ ਅਰਦਾਸ ਕਰਦਾ ਹਰ ਇੱਕ ਦੀ ਚੜ੍ਹਦੀ ਕਲਾ ਲਈ, ਠੀਕ ਆ।
ਹਾਂਜੀ
ਤੇ ਆਪਾਂ ਫਿਰ ਵਪਾਰ ਨਹੀਂ ਕਰਦੇ, ਘਰੇਲੂ ਘਰ ਦੀਆਂ ਆਪਣੇ ਘਰ, ਹਨਾ?
ਹਾਂਜੀ। ਘਰੇਲੂ ਘਰ ਦੀਆਂ ਗਾਵਾਂ ਜੀ, ਆਪਣੀ ਗਰੰਟੀ ਆ।
ਠੀਕ ਆ,
ਦੁੱਧ ਵੇਚ ਜਿੰਨਾ ਕਵਾਂਗੇ ਓਨਾ ਹੀ ਹੋਊਗਾ, ਇਹ ਨਹੀਂ ਕਿ ਵੱਧ ਜਾਂ ਘੱਟ ਕਿਸੇ ਨਾਲ ਆਪਾਂ ਕੋਈ ਨਹੀਂ, ਮਾੜੀ ਨਹੀਂ ਕੋਈ ਕੋਈ ਵੀ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਵੀ ਕਰਾਂਗੇ।
ਠੀਕ ਆ। ਤੇ ਆ ਤਾਜੀ ਸੂਈ ਜਰਸੀ ਵੈੜ, ਕਿੰਨਵਾਂ ਸੂਆ ਵੀਰ ਜੀ?
ਹਾਂ ਹਾਂਜੀ, ਤਾਜੀ ਸੂਈ ਆ, ਚਾਰ ਪੰਜ। ਇਹ ਤੀਜਾ ਸੂਆ ਵੀਰ ਜੀ।
ਤੀਜਾ ਸੂਆ। ਕਿੰਨਾ ਬੋਲਾ ਸਟਾਰਟਿੰਗ ਆ?
ਹਾਂਜੀ ਹਾਂਜੀ। ਇਹਦਾ ਵੀਰ ਜੀ ਬੋਲਾ ਪੰਦਰਾਂ ਕਿਲੋ ਸਟਾਰਟਿੰਗ ਇਸ ਟਾਈਮ ਤੇ ਤੁਸੀਂ।
ਪਰਸੋਂ ਸੂਈ ਆ?
ਹਾਂਜੀ, ਤਿੰਨ ਚਾਰ ਦਿਨ ਹੋ ਗਏ, ਪਰਸੋਂ ਹੀ ਸੂਈ ਆ। ਹਾਂਜੀ ਹਾਂਜੀ।
ਠੀਕ ਹੈ, ਠੀਕ ਆ।
ਹਾਂਜੀ, ਬਿਲਕੁਲ ਸੀਲ ਗਾਂ ਵੇਖ ਲਓ, ਬੇਸ਼ੱਕ ਧਾਰਾਂ ਵੇਖ ਲਓ, ਚਵਾ ਕੇ ਵੀਰਾਂ ਨੂੰ ਵੀਡੀਓ 'ਚ ਵਿਖਾ ਦਿਓ।
ਅੱਛਾ, ਲਓ ਜੀ, ਲਓ ਲਓ ਜੀ, ਧਿਆਨ ਨਾਲ ਹੌਲੀ ਪ੍ਰੇਮ ਨਾਲ ਪਸਮਾ ਲੈਣੀ।
ਬੇਸ਼ੱਕ ਆ ਲਓ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਲਓ ਜੀ, ਚੈੱਕ ਕਰ ਲਓ।
ਵੇਖ ਲਓ ਤੁਸੀਂ ਵੇਖ।
ਨਹੀਂ ਚੰਗੀ ਅਡਰ ਕੁਆਲਿਟੀ ਸੋਹਣੀ ਆ।
ਹਾਂਜੀ ਹਾਂਜੀ।
ਬਾਕੀ ਪਾਈਪ ਪੂਪ ਵੀ ਬੜੀ ਸੋਹਣੀ ਲੱਗੀ ਆ।
ਵੀਰ ਜੀ, ਦੂਜੇ ਸੂਏ ਇਸ ਗਾਂ ਨੇ ਅਠਾਈ ਸਤਾਈ ਕਿਲੋ ਦੁੱਧ ਦਿੱਤਾ ਇਹਨੇ।
ਹਾਂ, ਲਓ ਜੀ, ਨੇੜ ਤੋਂ ਵੇਖ ਲਓ।
ਹਾਂਜੀ ਹਾਂਜੀ।
ਸਤਾਈ ਅਠਾਈ ਕਿੱਲੋ ਦੁੱਧ ਸਿਆ ਭਰਿਆ ਦੂਜੇ ਸੂਏ, ਠੀਕ ਆ।
ਹਾਂਜੀ ਹਾਂਜੀ, ਸਤਾਈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਐਤਕੀ ਵੀ ਆਸ ਕਰਦੇ ਕਿੰਨਾ ਵੀਹ ਬਾਈ ਕਿੱਲੋ ਤਾਂ ਭਰੂਗੀ।
ਆਸ ਕਰਦੇ ਹਾਂ ਕਿਉਂਕਿ ਅਜੇ ਸੱਜਰ ਸੂਈ, ਅਜੇ ਇਹਨੂੰ ਬਹੁਤ ਕੋਈ ਮਤਲਬ ਮੈਲਾ ਮੂਲਾ ਮਾਰ ਕੇ ਹੋਊਗੀ ਸੇ।
ਮੈਲਾ ਮੂਲਾ ਮਾਰ ਕੇ ਤੁਰੂਗੀ, ਕਿਉਂ ਗਰਮੀ ਹੈ ਨਾ।
ਹਾਂਜੀ ਹਾਂਜੀ, ਗਰਮੀ ਕਰਕੇ।
ਤੋਰ ਕੇ ਚੈੱਕ ਕਰਵਾਈਏ ਕਰਾਂ।
ਲਓ ਵੀਰ ਜੀ, ਲਓ।
ਲਓ ਜੀ ਸੱਜਣੋ, ਜਰਸੀ ਦੇ ਵਿੱਚ ਆ ਗਏ ਆ, ਆਸ਼ਰ ਵੀ ਕਹਿ ਸਕਦੇ ਆ ਕਿਉਂਕਿ ਥੋੜਾ ਜਿਹਾ ਰੰਗ ਫਿੱਕਾ ਹੈ, ਬਾਕੀ ਸੋਹਣੀ ਆ। ਥਣ ਤਾਂ ਬਹੁਤ ਕਮਾਲ ਦਾ ਲੱਗਾ, ਠੀਕ ਆ। ਤੇ ਆਰਡਰ ਕੁਆਲਿਟੀ ਚੰਗੀ ਆ। ਸਮਾਂ ਤਕਰੀਬਨ ਸ਼ਾਮ ਦਾ ਪੰਜ ਕੁ ਦਾ ਹੋ ਗਿਆ ਤੇ ਚਲੋ ਇਹਨਾਂ ਫੋਨ ਕੀਤਾ ਕਿ ਪਹਿਲੋਂ ਨਹੀਂ ਤੇ ਬੰਦਾ ਤਿਆਰੀ ਤੁਰੀ ਅੱਜ ਕੱਲ੍ਹ ਕਰ ਲੈਂਦਾ। ਲਓ ਜੀ, ਦੇਖ ਸਕਦੇ ਤੋਰਾ, ਤੋਰੇ ਨੂੰ ਚੰਗੀ ਆ, ਠੀਕ ਆ। ਤੇ ਅੱਗੋਂ ਪ੍ਰਿੰਟ ਪ੍ਰਿੰਟ ਵੀ ਚੰਗਾ, ਫੇਸ ਕੁਆਲਿਟੀ ਚੰਗੀ ਬਹੁਤ ਆ।
ਹਾਂਜੀ
ਫੇਸ ਕੁਆਲਿਟੀ ਤੋਂ ਤੇ ਵਹਿੜਾਂ 'ਚ ਹੀ ਆਉਂਦੀ ਆ। ਤੇ ਪਿਛਲੇ ਸੂਏ ਤੋਂ ਲਾਈਏ ਤੇ ਤੀਜਾ ਸੂਆ ਵਿਖਾਉਂਦੀ ਆ। ਬਾਕੀ ਵੱਡੀ ਕੱਦ ਪੁੱਤ ਚੰਗਾ ਸੋਹਣਾ ਲੱਗਾ, ਥਾਂ ਥਿੱਤਾ ਤੇ ਗੈਂਸੀ ਭਗਾਨੇ ਵਰਗਾ।
ਹਾਂਜੀ
ਮਗਰ ਵੱਛਾ ਆ ਗਿਆ।
ਹਾਂਜੀ ਹਾਂਜੀ ਬੱਚਾ ਵੀਰ ਜੀ।
ਲਓ ਜੀ, ਮਗਰ ਆ ਗਿਆ ਵੱਛਾ।
ਹਾਂਜੀ ਹਾਂਜੀ
ਤੇ ਕੁਆਲਿਟੀ ਕੀ ਮੁੱਲ ਕਰਦੇ ਆਪਾਂ?
ਵੀਰ ਜੀ ਬਿਲਕੁਲ ਜਾਇਜ਼ ਰੇਟ ਤੁਹਾਡੇ ਨਾਲ, ਜਾਇਜ਼ ਪੰਜਾਹ ਹਜ਼ਾਰ ਰੇਟ ਕਰਦੇ ਵੀਰ ਜੀ।
ਫਿਰ ਵੀ ਇੱਕੋ ਹੀ ਦਾ ਇੱਕੋ ਕਰ ਦਈਏ
ਕੋਈ ਆਪਦਾ ਭੈਣ ਭਰਾ ਤਾਂ ਪੰਜ ਸੌ ਛੋਟ ਨੂੰ ਕਰਾਂਗੇ, ਪੰਜ ਸੌ ਹਜ਼ਾਰ ਜੇ ਦੂਰੋਂ ਨੇੜਿਓਂ ਕਹੋ ਜ਼ਰੂਰ ਮਾਨਤਨ ਕਰਾਂਗੇ ਵੀਰ ਭਰਾ ਦਾ।
ਸਿਰਫ। ਠੀਕ ਠੀਕ ਆ, ਠੀਕ ਆ, ਬਹੁਤ ਧੰਨਵਾਦ।
ਹਾਂਜੀ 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 ਵੀਰ ਜੀ।
ਅਗਲੀ ਤੇ ਹੋਈਏ। ਇਹ ਕਿੰਨਵਾਂ ਸੂਆ
ਇਹ ਵੀਰ ਜੀ ਦੂਜਾ ਸੂਆ ਵੈੜ ਜੇ।
ਤੇ ਬਣੀ ਬੁਣੀ ਗਾ?
ਹਾਂਜੀ, ਇਹਨੂੰ ਕੋਈ ਪੱਚੀ ਤੀਹ ਦਿਨ ਹੋ ਗਏ ਇਹਨੂੰ ਟੀਕਾ ਭਰਾਈ ਨੂੰ।
ਠੀਕ ਆ ਭਰਾ ਨੂੰ ਕਿੰਨਾ ਦੁੱਧ ਰੈਡੀ ਆ?
ਹਾਂਜੀ ਹਾਂਜੀ। ਇਹ ਵੀਰ ਜੀ ਦਸ ਕਿਲੋ ਇਹ ਥੱਲੇ ਦੁੱਧ ਦੁੱਧ ਰੈਡੀ ਜੇ, ਇਹ ਤਿੰਨ ਮਹੀਨੇ ਹੋ ਗਏ ਜਿਹਨੂੰ ਸੂਈ ਨੂੰ।
ਹਾਂਜੀ, ਠੀਕ ਆ।
ਹਾਂਜੀ ਹਾਂਜੀ
ਤੇ ਖੋਲ ਕੇ ਤੋਰ ਕੇ ਵਿਖਾਈਏ। ਸੂਆ ਦੂਜਾ ਆ ਗਿਆ ਨਾ।
ਹਾਂਜੀ ਹਾਂਜੀ
ਲੋ ਸੱਜਣੋ, ਸੂਆ ਦੂਜਾ ਵੀਰ ਹੁਣੀ ਦੱਸ ਰਿਹਾ।
ਹਾਂਜੀ ਹਾਂਜੀ।
ਸੋਹਣੀ ਆ, ਕੱਦ ਕਾਠੀ ਵੱਡੀ ਆ, ਠੀਕ ਆ।
ਹਾਂਜੀ ਘਰ ਦੀ ਵਹਿੜ ਆਪਣੇ ਕੋਲ ਨਹੀਂ।
ਤੇ ਲੋ ਜੀ, ਕੱਦ ਤੇ ਬਾਲਾ ਵੱਡਾ ਹੈ।
ਵਹਿੜਾਂ ਵੀਰ ਜੀ ਸਾਰੀਆਂ ਆਪਣੇ ਕੋਲ ਘਰ ਦੀਆਂ, ਕੋਈ ਨਹੀਂ ਮਤਲਬ ਕਿ ਆਪਣੇ ਘਰ ਦਾ ਹੀ ਸਾਰਾ।
ਲੰਮੀ ਲੈ ਜਾਓ ਬਾਈ ਮਾੜੀ ਜੀ, ਲੰਮਾ ਕਿਹੜਾ ਕੜਾ ਦੋ। ਲਓ ਜੀ, ਕੈਮਰੇ ਥਾਨੇ ਵਿੱਚ ਮਹਾ ਪੂਰੀ ਆਉਂਦੀ ਆ।
ਵੇਚਣ ਨੂੰ ਵੀਰ ਜੀ ਜੀ ਨਹੀਂ ਕਰਦਾ, ਵਾ ਬਾਹਰ ਦਾ ਕਰਕੇ ਵੇਚਦੇ ਆ।
ਹਾਂਜੀ ਹਾਂਜੀ, ਚਲੋ ਮਜਬੂਰੀ ਹੁੰਦੀ ਆ।
ਉਹ ਫਿਰ ਸੋਚਿਆ ਆਣ ਕੇ ਲੈ ਲੈ, ਬਜ਼ੁਰਗ ਆ ਨਾ, ਬਜ਼ੁਰਗਾਂ ਤੋਂ ਫਿਰ ਸਾਂਭੀਆਂ ਨਹੀਂ ਜਾਣੀਆਂ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਅੱਜ ਕੱਲ੍ਹ ਘਰਾਂ ਦੇ ਕੰਮ ਇਹੋ ਜਿਹੇ ਆ ਕਿ ਨਹੀਂ ਜੋ ਮਹਾ ਆਪਦਾ ਸਰਕਲ ਘਰ ਦਾ ਹੀ ਰੋਕ ਆਉਂਦਾ, ਬਾਹਰ ਅੰਦਰ ਦਾ ਜਾਣਾ ਆਉਣਾ ਪੈਂਦਾ। ਹਾਂਜੀ, ਤੇ ਇਹਦੀ ਕੀ ਕੀਮਤ ਕਰਦੇ ਵੀਰ ਜੀ?
ਦੁੱਧ ਕੀਮਤ ਇਹਦੀ ਵੀਰ ਜੀ ਬਹੁਤ ਛੋਟੀ ਜਿਹੀ ਕਰਦੇ ਹਾਂ ਆਪਾਂ, ਇਹ ਤੇ ਪੱਚੀ ਹਜ਼ਾਰ ਰੁਪਇਆ ਕੀਮਤ ਕਰਦੇ ਹਾਂ ਆਪਾਂ।
ਕਿੰਨੀ ਕੁ? ਪੱਚੀ ਹਜ਼ਾਰ, ਦੁੱਧ ਦਸ ਕਿੱਲੋ ਰੈਡੀ।
ਹਾਂਜੀ ਹਾਂਜੀ ਬਿਲ
ਇਹ ਫਿਰ ਹੁਣ ਪੂਰੇ ਪੰਜੀ ਦੀ ਦਿੱਤੀ ਜਾਊਗੀ।
ਹਾਂਜੀ ਵੀਰ ਜੀ ਪੂਰੇ ਪੰਜੀ ਦਿੱਤੀ ਜਾਊਗੀ।
ਚਲੋ ਦਸ ਕਿੱਲੋ ਰੈਡੀ ਆ, ਠੀਕ ਹੈ।
ਹਾਂਜੀ, ਦਸ ਕਿਲੋ ਰੈਡੀ ਪਰ।
ਦੂਜੇ ਨੰਬਰ ਤੇ ਆ, ਤੀਜੇ ਨੰਬਰ ਤੇ ਕਿੰਨਵਾਂ ਸੂਆ?
ਹਾਂਜੀ ਹਾਂਜੀ
ਦੋਂਦੀ
ਵੀਰ ਜੀ ਪਹਿਲਾ ਸੂਆ, ਦੋ ਦੰਦ ਵੱਛੀ ਜੇ।
ਦੁੱਗੀ, ਦੁੱਧ ਕਿੰਨਾ ਰੈਡੀ ਆ?
ਹਾਂਜੀ ਹਾਂਜੀ। ਇਹਦੇ ਥੱਲੇ ਦਸ ਕਿਲੋ ਦੁੱਧ ਰੈਡੀ ਆ ਜੀ ਵੀਰ ਜੀ।
ਠੰਡੀ ਪੂਰੀ?
ਪਹਿਲਾਂ ਦੁੱਧ ਦੇ ਥੱਲੇ ਚੌਦਾਂ ਕਿਲੋ, ਥੋੜਾ ਗਰਮੀ ਕਰਕੇ ਥੋੜਾ ਘਟ ਗਿਆ ਜੇ, ਹੁਣ ਦਸ ਕਿਲੋ ਦੁੱਧ ਰੈਡੀ ਇਹਦੇ ਥੱਲੇ।
ਠੀਕ ਆ। ਤੇ ਠੰਡੀ ਸੀਲ ਪੂਰੀ ਆ।
ਹਾਂਜੀ, ਠੰਡੀ ਸੀਲ ਪੂਰੀ ਆ, ਵੇਖ ਲਓ ਵੀਰ ਜੀ, ਵੇਖ ਸਕਦੇ।
ਲੈ ਤੋੜ ਕੇ ਦਿਖਾਈ ਗਈ। ਲਓ ਜੀ,
ਇਹ ਨਾ ਘਰ ਦੇ ਵਿੱਚੋਂ ਗਾਵਾਂ ਨਾ ਕੋਈ ਵਪਾਰੀ ਵਪੂਰੀ ਤੋਂ ਨਹੀਂ ਆਏ।
ਲਓ ਜੀ, ਉਹਨੂੰ ਲੈ ਜਾਓ।
ਲੈ ਜਾਣ।
ਸੱਜਣੋ, ਪਹਿਲਾ ਸੂਆ ਦੱਸ ਰਿਹਾ ਵੀਰ ਹੁਣੀ, ਮੂੰਹ ਜਿਹੜੀ ਆ ਦੋ ਦੰਦ ਦੱਸ ਰਹੇ ਆ। ਸੋਹਣੀ ਆ ਵੈੜ, ਆਰਡਰ ਕੁਆਲਿਟੀ ਚੰਗੀ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਥਣ ਥੂਣ ਚੰਗਾ ਲੱਗਾ, ਠੀਕ ਹੈ ਜੀ।
ਹਾਂਜੀ
ਤੇ ਹਾਈਟ ਚੰਗੀ ਸੋਹਣੀ ਆ, ਪ੍ਰਿੰਟ ਬੜਾ ਸੋਹਣਾ ਦਿੱਤਾ ਹੈ।
ਹਾਂਜੀ।
ਲਓ ਜੀ,
ਇਹ ਸਾਰੀਆਂ ਵੀਰ ਜੀ ਘਰ ਦੀਆਂ ਵੱਛੀਆਂ ਜੀ ਆਪਣੇ ਕੋਲ।
ਹਾਂਜੀ।
ਹਾਂਜੀ ਹਾਂਜੀ।
ਆਹ ਤੁਸੀਂ ਕਿਹੜਾ ਵਪਾਰ ਕਰਦੇ, ਚਲੋ ਘਰ ਦੇ ਡੰਗਰ ਪਾਲੇ ਆ।
ਹਾਂਜੀ, ਵਪਾਰ ਨਹੀਂ ਕੋਈ, ਬਸ ਅਸੀਂ ਤੇ ਘਰੇ ਰੱਖੀਆਂ ਸੀ
ਹਾਂ, ਲਓ ਜੀ,
ਵੀ ਬਾ ਬਾਹਰ ਜਾਣ ਕਰਕੇ ਆਪਾਂ ਵੇਚਤੀਆਂ, ਕੋਈ ਵਪਾਰੀ ਪੁਣੇ ਵਾਲਾ ਕੰਮ ਨਹੀਂ ਹੈਗਾ, ਜਿੱਥੋਂ ਮਰਜ਼ੀ ਪਤਾ ਕਰ ਸਕਦੇ ਹੋ ਤੁਸੀਂ।
ਹਾਂ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਇਹਦਾ ਫਿਰ ਆਪਾਂ ਵੀਰ ਜੀ ਕੀ ਮੁੱਲ ਕਰ ਦੇਣਾ ਲੈ ਦੇ
ਇਹਦਾ ਮੁੱਲ ਵੀਰ ਜੀ ਜਿੰਨਾ ਕਹੋਗੇ ਤੁਹਾਡਾ ਮਾਨਤਾਨ ਪੂਰਾ ਕਰਾਂਗੇ ਜੀ।
ਫੇਰ ਵੀ?
ਤੀਹ ਹਜ਼ਾਰ ਰੁਪਇਆ ਮੁੱਲ ਕਰਦੇ ਵੀਰ ਜੀ ਇਹਦਾ।
ਤੀਹ, ਚਲੋ ਕਰ ਦਿਓ ਛੋਟ ਛਾਪਾ ਘਰ ਆਇਆ ਨਾ।
ਹਾਂਜੀ ਹਾਂਜੀ। ਚਲੋ ਕੋਈ ਨਹੀਂ, ਕਰਦਾਂਗੇ, ਜਿੰਨਾ ਕਹੋਗੇ ਮਾਨਤਾਨ ਕਰਾਂਗੇ ਜੀ।
ਠੀਕ ਹੈ, ਫੋਟੋ ਖਿੱਚੋ। ਤੇ ਇਹ ਕਿੰਨਵਾਂ ਸੂਆ?
ਇਹ ਵੀਰ ਜੀ ਦੂਜਾ ਸੂਆ ਜੀ।
ਤੇ ਮਗਰ ਆ ਵੱਛੀ ਆ, ਇਹਨੂੰ ਸੂਈ ਨੂੰ ਹੋ ਗਏ ਨੇ ਪੰਜ ਛੇ ਮਹੀਨੇ ਜਾਂਦੇ ਸਾ ਹੋ ਗਏ ਵਾਵਾ ਨਾ।
ਹਾਂਜੀ, ਆ ਵੀਰ ਜੀ ਬੱਚੀ ਜੀ। ਹਾਂਜੀ, ਚਾਰ ਪੰਜ ਮਹੀਨੇ ਹੋ ਹੀ ਗਏ। ਹਾਂਜੀ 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 ਬੱਚੀ ਹੈ ਵੀਰ ਜੀ।
ਵੱਛੀ ਆ, ਵੱਛੀ ਵਾਵਾ ਆਈ ਆ।
ਹਾਂਜੀ ਹਾਂਜੀ ਹਾਂਜੀ, ਦਸ ਕਿੱਲੋ ਜੀ।
ਦੁੱਧ ਦਸ ਕਿਲੋ ਤੇ ਚੋਣ ਚਾਣ ਚੰਗੀ ਸੋਹਣੀ ਠੰਡੀ, ਖੋਲ ਕੇ ਤੋੜ ਕੇ ਵਿਖਾਈਏ।
ਹਾਂਜੀ, ਪੂਰੀ ਵਧੀਆ ਸੀ ਠੰਡੀ।
ਥਣ ਵਧੀਆ ਐ, ਵੇਖੋ ਲੱਗੇ।
ਨਹੀਂ, ਥਣ ਤੇ ਬਹੁਤ ਸੋਹਣਾ ਲੱਗਾ ਇਹ, ਆਰਡਰ ਕੁਆਲਿਟੀ ਵੀ ਚੰਗੀ ਲੱਗੀ ਆ। ਤੇ ਲਓ ਜੀ, ਕਰ ਲਓ ਚੈੱਕ, ਸੋਹਣੀ ਆ। ਤੇ
ਲੈ ਜਾ ਹੁਣ।
ਲੈ ਜਾਓ ਜੀ, ਖੁੱਲੀ ਛੱਡੋ, ਖੁੱਲੀ ਫੜੋ ਲੰਮੀ। ਲਓ ਜੀ, ਹਾਈਟ ਹੂਟ ਇਹਦੀ ਬਹੁਤ ਸੋਹਣੀ ਲੱਗੀ ਕਰਮਾਂ ਵਾਲੀ ਦੀ। ਲਓ ਜੀ, ਇਹ ਜਰਸੀ ਕ੍ਰਾਸ ਆ, ਠੀਕ ਹੈ ਜੀ, ਕ੍ਰਾਸ ਦੇ ਵਿੱਚ ਆ ਗਈ ਆ।
ਹਾਂਜੀ ਹਾਂਜੀ ਵੀਰ ਜੀ।
ਥਾਂ ਥੂੰ ਬਹੁਤ ਸੋਹਣਾ ਲੱਗਾ ਕਮਾਲ ਦਾ ਇਹਨੂੰ ਵੀ।
ਹਾਂਜੀ ਹਾਂਜੀ।
ਹਾਈਟ ਮੀਡੀਅਮ ਹੈ ਇਹਦੀ ਜੀ ਸੱਜਣੋ, ਠੀਕ ਆ। ਤੇ ਰੇਟ ਵੀ ਮੀਡੀਅਮ ਹੀ ਇਹਦਾ ਕਰਨਗੇ।
ਰੇਟ ਵੀਰ ਜੀ ਮੀਡੀਅਮ ਕਰਾਂਗੇ।
ਹਾਂ, ਲਓ ਜੀ, ਵੱਛੀ ਦੇਖ ਲਓ, ਠੀਕ ਹੈ ਜੀ। ਤੇ ਵੱਛੀ ਤੇ ਮਿਲਦੀ ਆ ਨਾ?
ਹਾਂ ਹਾਂਜੀ, ਵੱਛੀ ਤੇ ਮਿਲਦੀ ਹੈ ਜੀ, ਮਾੜੀ ਪਾ ਕੇ ਵਾਂਗਾ ਪਾ ਕੇ ਚੁਣ ਠੰਡੀ।
ਠੀਕ ਆ, ਠੀਕ ਆ। ਕਿੰਨੇ ਦੀ ਦੇ ਦਾਂਗੇ ਫਿਰ ਆਪਾਂ?
ਇਹ ਵੀਰ ਜੀ ਬਾਈ ਹਜ਼ਾਰ ਰੁਪਈਆ ਦਾ ਮੁੱਲ ਕਰਦੇ ਆ।
ਠੀਕ ਆ, ਬਾਈ ਹਜ਼ਾਰ ਦੀ।
ਹਾਂਜੀ ਹਾਂਜੀ, ਬਾਈ ਹਜ਼ਾਰ ਰੁਪਈਆ।
ਠੀਕ ਹੈ, ਇਹੋ ਚਾਰੇ ਨਗ ਆ।
ਹਾਂਜੀ, ਚਾਰੇ ਨਗ ਆ ਵੀਰ ਜੀ।
ਠੀਕ ਆ, ਇੱਕ ਨਾ ਫੋਨ ਨੰਬਰ ਤੇ ਨਾਮ ਦੱਸ ਦਿਓ।
ਵੀਰ ਜੀ, ਨਾਮ ਮੇਰਾ ਸੁਖਰਾਜ ਸਿੰਘ, ਪਿੰਡ ਆਸਲਤਾੜ, ਫੋਨ ਨੰਬਰ ਪਚਾਨਵੇਂ ਨੌ ਉਨੱਤੀ ਅੱਸੀ ਨੌ ਪੈਂਹਠ। ਇੱਕ ਹੋਰ ਵੀਰ ਜੀ ਨੰਬਰ ਲਿਖ ਲਓ, ਛਿਆਨਵੇਂ ਪੰਜ ਸੈਂਤੀ ਅਠਾਨਵੇਂ ਜ਼ੀਰੋ ਛਿਆਸੀ।
ਠੀਕ ਹੈ ਜੀ, ਠੀਕ ਹੈ। ਲਓ ਜੀ ਸੱਜਣੋ, ਚਾਰ ਨਗ ਆ, ਚਾਰੇ ਪ੍ਰੋਪਰ ਦੇ ਸੋਹਣੇ ਨੇ।
ਹਾਂਜੀ ਹਾਂਜੀ।
ਫੇਸ ਕੁਆਲਿਟੀ, ਥਣ ਕੁਆਲਿਟੀ ਬਹੁਤ ਸੋਹਣੀ ਲੱਗੀ ਆ ਤੇ ਚੰਗੀਆਂ ਸੋਹਣੀਆਂ ਵੱਡੀਆਂ ਹਾਈਟ ਦੀਆਂ ਗਾਵਾਂ ਏ। ਨਾਲ ਜਰਸੀ ਕ੍ਰੋਸ ਵੀ ਐਚ ਐਫ ਨਸਲ ਦੀਆਂ ਵੀ ਹੈਗੀਆਂ, ਇੱਕ ਤਾਜੀ ਵੀ ਸੂਈ ਆ, ਦੋ ਦੇ ਬੱਚੇ ਨਹੀਂ ਹੈਗੇ ਤੇ ਜਾਇਜ਼ ਕੀਮਤ ਦੇ ਵਿੱਚ ਆ। ਠੀਕ ਆ, ਆਪਣੀ ਨਰਖ ਪਰਖ ਕਰਕੇ ਚੋ ਕੇ ਲੈ ਕੇ ਜਾਇਓ।
ਹਾਂਜੀ।
ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।